ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਸ਼ੁਕਰਗੁਜ਼ਾਰ ਹਾਂ। I am so much grateful ਕਿ ਮੀਡੀਆ ਨੇ ਸਾਡੀ, ਜਿਹੜੇ ਸਾਬਕਾ ਪੁਲਿਸ ਅਫਸਰ ਆ, ਸਾਡੀ ਵੀ ਸਾਰ ਲਈ ਆ। ਸਾਨੂੰ ਬਹੁਤ ਚੰਗਾ ਲੱਗਾ। ਔਰ ਇਹਦਾ ਸਾਡਾ ਨਾ ਕੋਈ ਵੀ ਅਜੇ ਅ, ਅਸੀਂ ਸਿਰਫ ਇੱਕ ਫੈਮਿਲੀ ਦੇ ਤੌਰ ਦੇ ਉੱਤੇ ਇਕੱਠੇ ਹੋਏ ਆ। ਸਾਡਾ ਅਜੇ ਕੋਈ ਵੀ ਫਰਦਰ ਜਿਹੜਾ ਐਕਸ਼ਨ ਉਹ ਕੋਈ ਵੀ ਕਿਸੇ ਤਰ੍ਹਾਂ ਦਾ।
ਭਵਿੱਖ 'ਚ ਕੀ ਕਰੋਗੇ ਤੁਸੀਂ?
ਸਾਡਾ ਸਿਰਫ ਤੇ ਸਿਰਫ ਜਿਹੜੇ ਸਾਬਕਾ ਪੁਲਿਸ ਅਫਸਰ ਆ, ਜਿਹੜੇ ਪੈਨਸ਼ਨਰਜ਼ ਨੇ, ਉਹਨਾਂ ਸਾਰਿਆਂ ਦੀ ਭਲਾਈ ਵਾਸਤੇ ਅਸੀਂ ਕੁਛ ਇੱਕ ਜਿਹੜਾ ਆ ਉਹ ਪਲਾਨ ਆਊਟ ਕਰਨ ਜਾ ਰਹੇ ਆ ਆਪਸ ਦੇ ਵਿੱਚ ਮਿਲ ਕੇ, ਜਿਹਦੇ ਵਿੱਚ ਜਿਹੜਾ ਆ ਸਾਡੇ ਪੁਲਿਸ ਅਫਸਰ, ਉਹਨਾਂ ਦੇ ਜਿਹੜੇ ਸ਼ਹੀਦ ਪਰਿਵਾਰ ਨੇ, ਉਹਨਾਂ ਦੀਆਂ ਜਿਹੜੀਆਂ ਵਿਡੋਜ਼ ਨੇ, ਜਾਂ ਉਹ ਲੋਕ ਜਿਹੜੇ ਸਾਡੇ ਪੁਲਿਸ ਅਫਸਰ ਜਿਹੜੇ ਰਿਟਾਇਰਮੈਂਟ ਹੋਣ ਤੋਂ ਬਾਅਦ ਜਿਹੜੇ ਆ ਵੱਖ-ਵੱਖ ਅਦਾਲਤਾਂ ਦੇ ਵਿੱਚ ਆਪਣੇ ਕੇਸ ਲੜ ਰਹੇ ਆ ਜੀ। ਸਾਡਾ ਸਿਰਫ ਤੇ ਸਿਰਫ ਇੰਨਾ ਹੀ ਮਕਸਦ ਆ ਕਿ ਅਸੀਂ ਉਹਨਾਂ ਲਈ ਸਹਿਯੋਗੀ ਹੋ ਸਕੀਏ।
ਇੱਕ ਇੰਸਪੈਕਟਰ ਨੇ ਵੀ ਪਿਛਲੇ ਦਿਨ ਆਪਣੀ ਸ਼ਹਾਦਤ ਦੇਤੀ, ਸਾਬਕਾ ਪੁਲਿਸ ਇੰਸਪੈਕਟਰ।
ਹਾਂਜੀ।
ਸਾਬਕਾ ਪੁਲਿਸ ਇੰਸਪੈਕਟਰ ਨੇ ਵੀ ਸ਼ਹਾਦਤ ਦੇਤੀ ਆਪਣੀ।
ਜੀ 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 ਹਾਂਜੀ, ਸ- ਇਹ ਬੜੇ ਦੁੱਖ ਵਾਲੀ ਗੱਲ ਹੈ ਜੀ।
ਸੁਖਵਿੰਦਰ ਸਿੰਘ ਹਰਾਂ।
ਸਰਦਾਰ ਸੁਖਵਿੰਦਰ ਸਿੰਘ ਰੰਧਾਵਾ, ਇੰਸਪੈਕਟਰ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਅ, ਅ, ਬਹੁਤ ਜ਼ਿਆਦਾ ਕੰਮ ਕੀਤਾ, ਅੱਤਵਾਦ ਦੇ ਦੌਰਾਨ ਵੀ ਉਹਨਾਂ ਨੇ ਬਹੁਤ ਕੰਮ ਕੀਤਾ ਆ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰੀ ਲਾਈਫ ਉਹਨਾਂ ਨੇ ਆਪਣੀ ਗੁਜ਼ਾਰੀ ਆ। ਪਰ ਬੜੇ ਦੁੱਖ ਦੀ ਗੱਲ ਆ ਔਰ ਸਾਨੂੰ ਇਹ ਬੜੇ ਅ, ਬੁਰਾ ਲੱਗਾ ਸਾਰਿਆਂ ਨੂੰ ਕਿ ਕੋਈ ਵੀ ਕਮਿਸ਼ਨਰੇਟ ਦੇ ਵਿੱਚੋਂ ਕੋਈ ਵੀ ਪੁਲਿਸ ਅਫਸਰ ਉਹਨਾਂ ਦੇ ਸਸਕਾਰ ਦੇ ਉੱਤੇ ਨਹੀਂਗਾ ਪਹੁੰਚਾ, ਜਿਹੜਾ ਸਾਨੂੰ ਬਹੁਤ ਦੁੱਖ ਹੋਇਆ ਜੀ ਕਿ ਅਸੀਂ ਓਨਾ ਚਿਰ ਹੀ ਇਹਨਾਂ ਵਾਸਤੇ ਇੰਪੋਰਟੈਂਟ ਹੈ ਜੀ ਜਿੰਨਾ ਚਿਰ ਵਾਸਤੇ ਅਸੀਂ ਆਪਣੇ ਡਿਪਾਰਟਮੈਂਟ ਦੇ ਵਿੱਚ ਆ। ਪੈਂਤੀ ਸਾਲ ਦੀ ਸਰਵਿਸ ਦੇ ਕੇ ਅਗਰ ਇੱਕ ਪਰਸਨ ਘਰ ਗਿਆ ਆ, ਕਮ ਸੇ ਕਮ ਉਹਦੇ ਸਸਕਾਰ ਦੇ ਉੱਤੇ ਤਾਂ ਪਹੁੰਚਣਾ। ਲੇਕਿਨ ਨਿਹਾਇਤ ਅਫਸੋਸ ਵਾਲੀ ਗੱਲ ਆ ਕਿ ਜ਼ਿਲ੍ਹੇ ਦੇ ਵਿੱਚੋਂ ਕੋਈ ਵੀ ਪੁਲਿਸ ਅਫਸਰ ਜਿਹੜਾ ਆ ਉੱਥੇ ਪਹੁੰਚਾ ਨਹੀਂ ਜੀ।
ਤੁਸੀਂ ਸਮਝਦੇ ਹੋ ਕਿ ਜਦੋਂ ਪੁਲਿਸ ਰਿਟਾਇਰ ਹੋ ਜਾਂਦੀ ਹੈ ਤੇ ਬਿਲਕੁਲ ਖਤਮ ਹੋ ਜਾਂਦਾ, ਉਹਨਾਂ ਦਾ ਮਿਆਰ ਖਤਮ ਕਰ ਦਿੰਦੇ?
ਦੇਖੋ ਜੀ, ਇਹ ਤਾਂ ਆਪੋ ਆਪਣੀ ਵਿਚਾਰਧਾਰਾ ਆ, ਪਰ ਮੇਨਲੀ ਇੱਕ ਪੁਲਿਸ ਅਫਸਰ ਜੇ ਪੈਂਤੀ ਸਾਲ ਜੇ ਇਹਨਾਂ ਨੂੰ ਦੇ ਕੇ ਜਿਹੜਾ ਆ ਅ, ਰੱਖਦਾ ਤੇ ਲੇਕਿਨ ਸਾਡੇ ਵਿੱਚ ਅਜੇ ਵੀ ਦਮ ਹੈਗਾ ਆ ਕਿ ਅਸੀਂ ਜਿਹੜਾ ਆ ਆਪਣੇ ਮੌਜੂਦਾ ਪੁਲਿਸ ਅਫਸਰਾਂ ਵਾਸਤੇ, ਆਪਣੀ ਮੌਜੂਦਾ ਫੋਰਸ ਵਾਸਤੇ ਬਹੁਤ ਹੈਲਪਫੁਲ ਸਾਬਤ ਹੋ ਸਕਦੇ ਆ। ਮੈਂ ਇੱਥੋਂ ਤੱਕ ਵੀ ਸੋਚ ਰਿਹਾ ਜੀ ਕਿ ਜਦੋਂ ਵੀ ਕਈ ਵਾਰ ਹੁੰਦਾ ਕਿ ਨਜਾਇਜ਼ ਤੌਰ ਦੇ ਉੱਤੇ ਥਾਣੇ ਦੇ ਅੱਗੇ ਧਰਨਾ ਦੇ ਦਿੱਤਾ ਜਾਂਦਾ, ਸਾਡੀ ਅਸੀਂ ਆਪਣੇ ਜਿੰਨੇ ਸਾਰੇ ਸਾਥੀ ਆ, ਅਸੀਂ ਆਪਣੇ ਮੁੱਖ ਅਫਸਰ ਸਾਹਿਬਾਨ ਨੂੰ ਵੀ ਅੱਜ ਇਹ ਸੰਦੇਸ਼ ਦੇਣਾ ਚਾਹੁੰਦੇ ਆ, ਆਪਣੇ ਏਸੀਪੀ ਸਾਹਿਬ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਇਹੋ ਜਿਹਾ ਕੋਈ ਸਮਾਂ ਜਦੋਂ ਕੋਈ ਵੀ ਪਾਰਟੀ ਆ ਕੇ ਥਾਣੇ ਦਾ ਗੇਟ ਮੱਲ ਕੇ ਬਗੈਰ ਵਜ੍ਹਾ ਨਜਾਇਜ਼ ਤੌਰ ਦੇ ਉੱਤੇ ਬੈਠ ਜਾਂਦੀ ਆ ਮੁੱਖ ਅਫਸਰ ਨੂੰ ਪ੍ਰੈਸ਼ਰਾਈਜ਼ ਕਰਨ ਦੇ ਲਈ, ਤੇ ਅਸੀਂ ਉੱਥੇ ਵੀ ਜਾ ਕੇ ਉਹਨਾਂ ਦੇ ਨਾਲ ਖੜ੍ਹੇ ਹੋਵਾਂਗੇ ਜੀ। ਜਿੱਥੇ ਵੀ ਜਾਇਜ਼ ਯੈਸ ਜਿੱਥੇ ਵੀ ਜਾਇਜ਼ ਹੋਏਗਾ, ਅਸੀਂ ਉੱਥੇ ਹਰ ਕੰਮ ਦੇ ਵਿੱਚ ਖੜ੍ਹੇ ਹੋਵਾਂਗੇ ਜਿਹੜਾ ਸਾਡੇ ਪੁਲਿਸ ਵਿਭਾਗ ਵਾਸਤੇ ਭਲਾਈਯੋਗ ਹੋਊਗਾ ਜੀ।
ਮੈਂ ਰਿਟਾਇਰਡ ਇੰਸਪੈਕਟਰ ਅਮਰੀਕ ਸਿੰਘ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੁਲਿਸ ਕਮਿਸ਼ਨਰੇਟ ਤੋਂ ਰਿਟਾਇਰ ਹੋਇਆ ਸਾਂ।
ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਸਾਡੀ ਜਿਹੜੀ ਰਿਟਾਇਰਡ ਯੂਨੀਅਨ ਆ, ਜਦੋਂ ਵੀ ਅਸੀਂ ਉੱਥੇ ਜਾਂਦੇ ਸਾਂ ਤੇ ਸਾਨੂੰ ਕਦੀ ਵੀ ਇਹ ਫੀਲਿੰਗ ਨਹੀਂ ਆਈ ਕਿ ਅਸੀਂ ਉੱਥੇ ਕਿਸੇ ਰਿਟਾਇਰ ਹੋਣ ਦੇ ਪਹੁੰਚੇ ਹਾਂ। ਕਿਸੇ ਸਾਨੂੰ ਇਸੇ ਤਰ੍ਹਾਂ ਹੀ ਮਹਿਸੂਸ ਹੁੰਦਾ ਸੀ ਕਿ ਜਿਸ ਤਰ੍ਹਾਂ ਕਿਸੇ ਹੁਣ ਵੀ ਅਸੀਂ ਪੁਲਿਸ ਆਫੀਸਰ ਦੇ ਕੋਲ ਪੇਸ਼ ਹੋਣ ਜਾ ਰਹੇ ਹਾਂ, ਕਿਉਂਕਿ ਉੱਥੇ ਜਿਹੜੇ ਸਾਡੇ ਮੌਜੂਦਾ ਪ੍ਰਧਾਨ ਨੇ ਉਹ ਐਸਪੀ ਰਿਟਾਇਰ ਨੇ, ਔਰ ਐਸਪੀ ਰਿਟਾਇਰ ਤੇ ਅਜੇ ਵੀ ਉਹਨਾਂ ਦੇ ਜਿਹੜਾ ਬਿਹੇਵ ਆ ਸਾਡੇ ਨਾਲ ਇਸੇ ਤਰ੍ਹਾਂ ਹੀ ਚੱਲਦਾ ਕਿ ਇਹ ਸਿਪਾਹੀ ਆ, ਇਹ ਹੌਲਦਾਰ ਆ, ਇਹ ਐਸਆਈ ਆ, ਇਹ ਇੰਸਪੈਕਟਰ ਆ, ਇਹਦੇ ਨਾਲ ਇਹ ਕਿਸ ਤਰ੍ਹਾਂ ਬੋਲਣਾ ਵਾ, ਕੀ ਇਹਨੂੰ ਮਦਦ ਕਰਨੀ ਆ। ਮਦਦ ਕਰਨੀ ਤਾਂ ਦੂਰ ਦੀ ਗੱਲ ਆ, ਉਹਨੂੰ ਪ੍ਰੋਪਰ ਰਿਸਪੈਕਟ ਵੀ ਨਹੀਂ ਦਿੱਤੀ ਜਾਂਦੀ। ਇਸ ਕਰਕੇ ਸਾਰੇ ਬੰਦੇ ਇਕੱਠੇ ਹੋਏ। ਸਭ ਤੋਂ ਜ਼ਿਆਦਾ ਝਟਕਾ ਸਾਨੂੰ ਉਸ ਵੇਲੇ ਲੱਗਾ ਜਦੋਂ ਸਾਡੇ ਜਾਂਬਾਜ਼ ਪੁਲਿਸ ਅਫਸਰ, ਜਿਨ੍ਹਾਂ ਨੇ ਪੈਂਤੀ ਸਾਲ ਇੱਥੇ ਮਹਿਕਮੇ ਦੀ ਸੇਵਾ ਕੀਤੀ, ਅੱਗੇ ਲੱਗ ਕੇ ਅੱਤਵਾਦ ਹੰਢਾਇਆ ਔਰ ਉਹ ਉਹਨਾਂ ਨੇ ਜਿਹੜਾ ਗੈਂਗਵਾਰ ਨੂੰ ਵੀ ਠੱਲ ਪਾਈ, ਜਦੋਂ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਦੇ ਉੱਤੇ ਕੋਈ ਵੀ ਸਾਡਾ ਅਫਸਰ ਉੱਥੇ ਰਿਟਾਇਰਡ ਯੂਨੀਅਨ ਦਾ ਨਹੀਂ ਪਹੁੰਚਿਆ, ਕੋਈ ਵੀ ਸਾਡੇ ਕਮਿਸ਼ਨਰੇਟ ਦਾ ਨਹੀਂ ਪਹੁੰਚਿਆ, ਜੋ ਸਾਨੂੰ ਇਸ ਦਾ ਬਹੁਤ ਹੀ ਜ਼ਿਆਦਾ ਸਦਮਾ ਲੱਗਾ। ਔਰ ਉਸੇ ਦਿਨ ਅਸੀਂ ਉੱਥੇ ਇਹ ਉਪਰਾਲਾ ਕੀਤਾ ਕਿ ਅਸੀਂ ਇਕੱਠੇ ਹੋਈਏ, ਅਸੀਂ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਦੀ ਤੱਕ ਦੀ ਆਪਣੀ ਵੱਖਰੀ ਯੂਨੀਅਨ ਬਣਾਈਏ, ਜਿਹਦੇ ਵਿੱਚ ਸਿਪਾਹੀ ਹੋਵੇ ਚਾਹੇ ਹੌਲਦਾਰ ਹੋਵੇ, ਉਹੀ ਪ੍ਰਧਾਨ ਬਣ ਸਕੇ। ਅਗਰ ਕੋਈ ਜੀਓ ਸਾਡੇ 'ਚ ਸ਼ਾਮਲ ਹੋਣਾ ਚਾਹਵੇ ਤੇ ਉਹਨੂੰ ਜੀ ਆਇਆਂ ਨੂੰ ਆ, ਲੇਕਿਨ ਉਹਨੂੰ ਪ੍ਰਧਾਨਗੀ ਦੇ ਤੌਰ ਦੇ ਉੱਤੇ ਉਹਨੂੰ ਅਸੈਪਟ ਨਹੀਂ ਕੀਤਾ ਜਾਵੇਗਾ।
ਅੱਛਾ, ਹੁਣ ਇਹ ਕਹੀਏ ਐਸੋਸੀਏਸ਼ਨ ਦੋ ਫਾੜ ਹੋ ਗਈ ਹੈ?
ਨਹੀਂ, ਉਹ ਐਸੋਸੀਏਸ਼ਨ ਦੇ ਕੋਲੋਂ ਅਸੀਂ ਆਪਣੇ ਹੱਕ ਲੈਣ ਲਈ ਇਲੈਕਸ਼ਨ ਲੜਾਂਗੇ। ਜਿਸ ਦਿਨ ਇਲੈਕਸ਼ਨ ਆਏਗੀ, ਅਗਰ ਸਾਡਾ ਬਹੁਮਤ ਜ਼ਿਆਦਾ ਹੋਏਗਾ ਤੇ ਆਲਰੇਡੀ ਆ ਜਿਹੜੀ ਆ ਸਾਨੂੰ ਪਾਵਰ ਮਿਲੇਗੀ।
ਨਹੀਂ, ਹੁਣ ਤੁਸੀਂ ਆਪਣੀ ਵੱਖਰੀ ਜਥੇਬੰਦੀ ਬਣਾਈ ਹੈ?
ਇਹ ਵੱਖਰੀ ਜਥੇਬੰਦੀ ਤੇ ਸਾਡੀ ਚੱਲ ਹੀ ਰਹੀ ਆ, ਇਹਦਾ ਕੋਈ ਵੱਖਰਾ ਨਾਮ ਨਹੀਂ ਰੱਖਿਆ।
ਕੀ ਨਾਮ ਹੈ ਜੀ?
ਰਿਟਾਇਰਡ ਪੁਲਿਸ ਯੂਨੀਅਨ ਹੀ ਹੋਏਗੀ, ਜਿਹਨੂੰ ਐਲਡਰ ਦਾ ਬ੍ਰਦਰ, ਐਲਡਰ ਫਾਦਰ ਉੱਥੇ ਹੋਮ, ਐਲਡਰ ਹੋਮ ਦਾ ਉੱਥੇ ਨਾਮ ਦਿੱਤਾ ਗਿਆ। ਉਸ ਦਫ਼ਤਰ ਦੇ ਵਿੱਚ ਹੀ ਜਦੋਂ ਇਲੈਕਸ਼ਨ ਹੋਏਗੀ, ਅਸੀਂ ਦੇਖਾਂਗੇ ਵੀ ਸਾਡੇ ਜਿਹੜੇ ਮੈਂਬਰ ਜ਼ਿਆਦਾ ਨੇ ਤੇ ਆਪੇ ਸਾਨੂੰ ਪਾਵਰ ਆਲਰੇਡੀ ਮਿਲੇਗੀ।
ਕੀ ਸਮਝਦੇ ਹੋ ਕਿ ਕਿ ਤੁਸੀਂ ਵਰਡ ਯੂਜ਼ ਕੀਤਾ ਚੱਲਿਆ ਹੈ ਕਾਰਤੂਸ, ਉਹ ਕਿਹਨੂੰ ਕਹਿੰਦੇ ਜੀ?
ਇਹ ਦੇਖੋ ਜੀ, ਇਹ ਆਮ ਤੌਰ ਦੇ ਉੱਤੇ ਇਹ ਪਬਲਿਕ ਦੇ ਵਿੱਚ ਤੇ ਚੱਲਦਾ ਹੀ ਸੀਗਾ ਪਹਿਲੋਂ ਇਹ ਵਰਡ ਜਿਹੜਾ ਵੀ ਚੱਲਿਆ ਕਾਰਤੂਸ, ਲੇਕਿਨ ਜਿਹੜਾ ਮੌਜੂਦਾ ਕੁਰਸੀ ਦੇ ਉੱਤੇ ਬੈਠਾ ਹੁੰਦਾ ਨਾ, ਉਹਦੇ ਵੀ ਦਿਮਾਗ 'ਚ ਆ ਜਾਂਦਾ, ਯਾਰ ਇਹਦੇ ਨਾਲ ਕੀ ਸਾਨੂੰ ਕੰਮ ਬਣਾ, ਇਹ ਤੇ ਚੱਲਿਆ ਹੋਇਆ ਕਾਰਤੂਸ ਵਾ।
ਔਰ ਤੁਹਾਨੂੰ ਐਕਸਪੀਰੀਅੰਸ ਸਭ ਤੋਂ ਜ਼ਿਆਦਾ,
ਪਰ ਜਦੋਂ ਦੇਖੋ ਮੇਰੀ ਗੱਲ ਸੁਣੋ, ਮੈਨੂੰ ਇਸ ਗੱਲ ਦਾ ਬਹੁਤ ਐਕਸਪੀਰੀਅੰਸ ਆ, ਜਦੋਂ ਵੀ ਕੋਈ ਪਬਲਿਕ ਦਾ ਬੰਦੇ ਨੇ ਕੋਈ ਆਪਣੀ ਨਜਾਇਜ਼ ਮੰਗ ਪੁਲਿਸ ਕੋਲੋਂ ਮਨਵਾਉਣੀ ਹੁੰਦੀ ਆ, ਉਹ ਇੱਕ ਤੇਲ ਦੀ ਕੈਨੀ ਫੜ ਕੇ ਉੱਥੇ ਦਫ਼ਤਰ 'ਚ ਬੈਠ ਕੇ ਨਜਾਇਜ਼ ਮੰਗ ਵੀ ਮਨਵਾ ਲੈਂਦਾ। ਲੇਕਿਨ ਸਾਡੇ ਪੁਲਿਸ ਅਫਸਰ ਨੂੰ ਇਹੋ ਮਾਣ ਹੁੰਦਾ ਰਿਟਾਇਰਡ ਨੂੰ ਕਿ ਮੈਂ ਜਾਵਾਂਗਾ ਤੇ ਮੇਰੀ ਸੁਣਵਾਈ ਹੋਣੀ ਆ, ਲੇਕਿਨ ਉਹਨੂੰ ਟਾਲ ਦਿੱਤਾ ਜਾਂਦਾ ਵਾ। ਅਸੀਂ ਵੀ ਜੇ ਵੀਹ ਬੰਦੇ, ਪੰਜਾਹ ਬੰਦੇ ਉੱਥੇ ਜਾ ਕੇ ਕਿਸੇ ਅਫਸਰ ਦੇ ਕੋਲ ਆਪਣਾ ਰੋਣਾ ਰੋਵਾਂਗੇ ਔਰ ਉਹਨੂੰ ਇਸ ਗੱਲ ਦੀ ਕੋਈ ਧੌਂਸ ਨਹੀਂ, ਕੋਈ ਧਮਕੀ ਨਹੀਂ, ਆਹ ਬਿਲਕੁਲ ਨਹੀਂ ਹੁੰਦੀ ਸਾਡੀ ਸੁਣਵਾਈ, ਤੇ ਤਾਂ ਹੀ ਉਪਰਾਲਾ ਕਰਨਾ ਪਿਆ।
ਤੁਹਾਡੀ ਸੁਣਵਾਈ ਨਹੀਂ ਹੁੰਦੀ ਪਈ।
ਜੇ ਸਾਡੀ ਸੁਣਵਾਈ ਹੁੰਦੀ ਤੇ ਉਹ ਅੱਜ ਉਹ ਜਾਂਬਾਜ਼ ਪੁਲਿਸ ਅਫਸਰ ਜਿਹਦੀ ਜਿਹਦਾ ਸੰਸਕਾਰ ਹੋਇਆ, ਉਹ ਉੱਥੇ ਕੋਈ ਨਾ ਕੋਈ ਪਹੁੰਚਦਾ ਨਾ, ਉੱਥੇ ਬਿਲਕੁਲ ਕੋਈ ਨਹੀਂ ਗਿਆ, ਜਿਹਦਾ ਸਾਡੇ ਮਨ ਨੂੰ ਬਹੁਤ ਜ਼ਿਆਦਾ ਸਦਮਾ ਲੱਗਾ, ਬਹੁਤ ਜ਼ਿਆਦਾ ਦੁੱਖ ਹੋਇਆ।
ਕਹਿੰਦੇ ਮੱਛੀ ਜਿਹੜੀ ਹੈ ਪੱਥਰ ਚੱਟ ਕੇ ਵਾਪਸ ਆਉਂਦੀ ਹੈ।
ਹੂੰ
ਐਸੇ ਤਰ੍ਹਾਂ ਅੱਜ ਮਹਿਸੂਸ ਕੀਤਾ ਗਿਆ ਹੈ ਕਿ ਇਹ ਐਸੋਸੀਏਸ਼ਨ ਬ- ਬਣਾਈ ਜਾਵੇ। ਇਹ ਸਾਰੇ ਦੁਖੀ ਹਿਰਦੇ ਬੈਠੇ ਨੇ,
ਹੂੰ
ਬੇਸ਼ੱਕ ਕਿਸੇ ਵੀ ਰੈਂਕ ਤੋਂ ਰਿਟਾਇਰ ਹੋਏ ਹੋਣ, ਸਾਰੇ ਸਾਡੇ ਨਾਲ ਨੇ। ਅਸੀਂ ਰਿਟਾਇਰੀਆਂ ਨੂੰ ਨਹੀਂ ਲੈ ਰਹੇ, ਅਸੀਂ ਔਨ ਡਿਊਟੀ ਵਾਲਿਆਂ ਨੂੰ ਵੀ ਨਾਲ ਲੈ ਰਹੇ ਹਾਂ ਕਿ ਜੇ ਉਹਨਾਂ ਦੀ ਕੋਈ ਪ੍ਰੋਬਲਮ ਆਏਗੀ, ਉਹ ਅਸੀਂ ਉਹਨਾਂ ਦੀ ਹੱਕ 'ਚ ਆਵਾਜ਼ ਉਠਾਵਾਂਗੇ।
ਕੀ ਕਾਰਨ, ਕਿਉਂ ਬਣਾਉਣੀ ਪਈ ਅੱਜ ਐਸੋਸੀਏਸ਼ਨ?
ਕੋਈ ਸੁਣਨ ਵਾਲਾ ਨਹੀਂ ਹੈ, ਕੋਈ ਪੁੱਛਣ ਵਾਲਾ ਨਹੀਂ ਹੈ। ਸਰਦਾਰ ਸੁਖਵਿੰਦਰ ਸਿੰਘ ਜੀ ਦਾ ਮਰਡਰ ਹੋਇਆ ਹੈ।
ਮਰਡਰ ਤਾਂ ਰਿਹਾ।
ਮਰਡਰ ਨਹੀਂ ਹੋਇਆ, ਜੋ ਵੀ ਹੋਇਆ, ਡੈਥ ਹੋਈ, ਡੈਥ ਹੋਈ, ਬੰਦਾ ਚਲਾ ਗਿਆ, ਉਸ ਕ- ਕ- ਭੈਣ ਦਾ ਘਰ ਦਾ ਵਾਲਾ ਚਲਾ ਗਿਆ, ਖ- ਸ- ਸਿਰ ਦੀ ਚੁੰਨੀ ਚਲ ਗਈ, ਉਸ ਵੀਰ ਦਾ ਪਿਓ ਚਲਾ ਗਿਆ, ਉਸ ਧੀ ਦਾ ਪਿਓ ਚਲਾ ਗਿਆ, ਚਲਾ ਗਿਆ, ਜਿੱਦਾਂ ਵੀ ਚਲਾ ਗਿਆ, ਪਰ ਉਹਨਾਂ ਦੁੱਖ ਤੇ ਪ੍ਰਗਟ ਬਣਦਾ ਕਿ ਨਹੀਂ?
ਹੂੰ
ਮੈਨੂੰ ਇਹ ਗੱਲ ਦਾ ਜਵਾਬ ਦਿਓ।
ਜੀ।
ਇਹ ਨਾ ਡਿਸਟ੍ਰਿਕਟ ਪੁਲਿਸ ਵਾਲੇ ਗਏ, ਨਾ ਰਿਟਾਇਰ ਐਸੋਸੀਏਸ਼ਨ ਦੀ ਪੁਲਿਸ ਹੈ। ਜਿਹੜੇ ਵੱਡੇ ਵੱਡੇ ਹਾਕਮ ਉਹਦੇ ਸੱਪ ਬਣ ਕੇ ਬੈਠੇ ਹੋਏ ਨੇ ਅੰਦਰ, ਉਹ ਵੱਡੇ ਵੱਡੇ ਹਾਕਮ।
ਨਹੀਂ, ਹੁਣ ਤੁਸੀਂ ਕੀ ਕਰੋਗੇ ਐਸੋਸੀਏਸ਼ਨ ਬਣਾ ਕੇ?
ਅਸੀਂ ਬਣਾ ਕੇ ਲੋਕਾਂ ਦੇ ਜਿਹੜੇ ਸ਼ਿਕਵੇ ਸ਼ਿਕਾਇਤਾਂ ਅੱਜ ਦੂਰ ਕਰਾਂਗੇ। ਜਿਵੇਂ ਕਿ ਆ ਸੁਖਵਿੰਦਰ ਜੀ ਦਾ ਮਰਡਰ ਹੋਇਆ ਹੈ, ਇਹਨਾਂ ਦੀ ਮੌਤ ਹੋਈ ਹੈ, ਇਹਨਾਂ ਹਰ ਜਗ੍ਹਾ ਜਾਵਾਂਗੇ, ਉਸ ਪਰਿਵਾਰ ਨਾਲ ਸਹਾਨੁਭੂਤੀ ਪ੍ਰਗਟ ਕਰਾਂਗੇ। ਜੇਕਰ ਕਿਸੇ ਪੁਲਿਸ ਅਫਸਰ ਰਿਟਾਇਰੀ ਨੂੰ ਜਾਂ ਕਿਸੇ ਹੋਰ ਨੂੰ, ਔਨ ਡਿਊਟੀ ਵਾਲੇ ਨੂੰ ਹੀ ਪ੍ਰੋਬਲਮ ਪੈਂਦੀ ਹੈ ਕਿਸੇ, ਉਹਦਾ ਹੱਲ ਕਰਾ ਕੇ ਦੇਵਾਂਗੇ, ਉਹਦੇ ਨਾਲ ਚੱਲਾਂਗੇ, ਉਹਨੂੰ ਯਕੀਨ ਹੋਵੇ।
ਕੀ ਸਮਝਦੇ, ਤੁਹਾਡੀ ਸੁਣਵਾਈ ਨਹੀਂ ਹੁੰਦੀ?
ਹਾਂਜੀ,
ਸੁਣਵਾਈ ਹੁੰਦੀ ਤੁਹਾਡੀ?
ਕਿੱਦਾਂ ਮਤਲਬ?
ਤੁਹਾਡੀ ਥੋੜੀ ਥਾਣੇ ਸੁਣਵਾਈ ਹੁੰਦੀ ਹੈ?
ਪੈਸਾ ਸੁਣਵਾਉਣ ਦੀ ਜਾਂਚ ਚਾਹੀਦੀ ਹੈ।
ਹੂੰ
ਘੋੜਾ ਕਹਿੰਦੇ ਚੱਲਦਾ ਨਹੀਂ, ਚਲਾਉਣ ਵਾਲਾ ਚਾਹੀਦਾ ਹੈ।
ਹੂੰ
ਠੀਕ ਹੈ ਨਾ? ਘੋੜਾ ਚਲਾਉਣ ਵਾਲਾ ਚਾਹੀਦਾ ਹੈ, ਰਾਈਡਰ ਤਕੜਾ। ਘੋੜੇ ਦੀ ਕੀ ਮਜਾਲ ਨਾਲ ਨਾ ਚੱਲੇ ਹੋਏ।
ਤੇ ਜਿਹੜੀ ਇੱਕ ਐਸੋਸੀਏਸ਼ਨ ਬਣੀ, ਦੋ ਫੜ ਹੋ ਗਈ ਹੁਣ ਐਸੋਸੀਏਸ਼ਨ।
ਨਹੀਂ ਜੀ ਨਹੀਂ, ਇਹ ਜੀ ਇਹ ਦੋ ਫਾੜ ਨਹੀਂ, ਉਹ ਵੀ ਸਾਡੇ ਨਾਲ ਨੇ।
ਹੂੰ ਪਰ ਉਹ ਤੇ ਵੱਡੇ ਵੱਡੇ ਅਫਸਰ ਹੈਗੇ ਨੇ।
ਅਸੀਂ ਇੱਕ ਉਹ ਉਹ ਅਫਸਰੀ ਜਿਹੜੀ ਮਹਿਕਮੇ ਕਰਦੇ, ਉਹੀ ਬਾਹਰ ਕਰ ਰਹੇ ਨੇ।
ਅੱਛਾ,
ਅਸੀਂ ਉਹ ਨਹੀਂ ਕਰਨੀ। ਅਸੀਂ ਨਾਰਮਲ ਰੂਟੀਨ ਨੂੰ ਹਰ ਛੋਟੇ ਛੋਟੇ ਮੁਲਾਜ਼ਮ ਨੂੰ ਆ ਕੇ ਆ ਕੇ ਪ੍ਰੋਬਲਮਸ ਨਾਲ ਕਾਰ ਹੈ। ਕਈ ਮੁਸ਼ਕਲ ਐਡੇ ਐਡੇ ਮੁਸ਼ਕਲਾਂ 'ਚ ਜਵਾਨ ਡਿਊਟੀ ਕਰ ਰਹੇ ਨੇ, ਉਹਨਾਂ ਨੂੰ ਸੁਣਨ ਵਾਲਾ ਨਹੀਂ ਹੈ। ਅਸੀਂ ਉਹਨਾਂ ਦਾ ਵੀ ਸਹਾਰਾ ਬਣਾਵਾਂਗੇ। ਸਾਡੇ ਜਿਹੜੇ ਉਹਦੀ ਹੈਲਪ ਕਰਾਂਗੇ।
ਹੈਲਪ ਕਰੋਗੇ?
ਸਰਦਾਰ ਸ਼ਮਸ਼ੇਰ ਸਿੰਘ ਜੀ ਨੇ ਅਨਾਉਂਸ ਕੀਤਾ ਹੈ ਕਿ ਜਿਹੜਾ ਪੁਲਿਸ ਨਾਲ ਰਿਲੇਟਡ ਹੈ, ਭਾਵੇਂ ਔਨ ਡਿਊਟੀ ਹੈ, ਭਾਵੇਂ ਉਹ ਰਿਟਾਇਰੀ ਹੈ, ਭਾਵੇਂ ਕੋਈ ਹੈ, ਜਿਹੜਾ ਜਿਹੜਾ ਬੰਦਾ ਪੁਲਿਸ ਨਾਲ ਰਿਲੇਟਡ ਦੁਖੀ ਆਏਗਾ, ਉਹਦੀ ਮਦਦ ਕੀਤੀ ਜਾਏਗੀ, ਪਰ ਜਾਇਜ਼ ਢੰਗ ਨਾਲ, ਨਜਾਇਜ਼ ਨਾਲ ਨਹੀਂ।
ਅਸੀਂ ਅੱਜ ਦੀ ਸਾਨੂੰ ਜਿਹੜੀ ਜ਼ਰੂਰਤ ਪਈ ਆ, ਸਾਨੂੰ ਇਸ ਕਰਕੇ ਸਾਰਿਆਂ ਨੂੰ ਇਸ ਪਲੇਟਫਾਰਮ ਤੇ ਇਕੱਠਾ ਹੋਣਾ ਪਿਆ ਵਾ। ਪੁਲਿਸ ਅਫਸਰ ਜਦੋਂ ਵੀ ਕੋਈ ਰਿਟਾਇਰ ਹੋ ਜਾਂਦਾ ਵਾ, ਪਬਲਿਕ 'ਚ ਵੀ ਉਹਨੂੰ ਚੱਲਿਆ ਕਾਰਤੂਸ ਕਿਹਾ ਜਾਂਦਾ ਔਰ ਮਹਿਕਮੇ 'ਚ ਵੀ ਉਹਨੂੰ ਚੱਲਿਆ ਕਾਰਤੂਸ ਕਿਹਾ ਜਾਂਦਾ, ਜਦ ਕਿ ਉਹ ਕਿਸੇ ਜਗ੍ਹਾ ਦੇ ਉੱਤੇ ਸੌ ਪਰਸੈਂਟ ਵੀ ਠੀਕ ਹੋਵੇ ਤੇ ਸਾਡੇ ਪੁਲਿਸ ਅਫਸਰ ਜਿਹੜੇ ਆ ਨਾ, ਇਸ ਗੱਲ ਤੇ ਉਹਨੂੰ ਕਹਿ ਕੇ ਦਤਕਾਰ ਦਿੰਦੇ ਆ ਵੀ ਇਹ ਰਿਟਾਇਰ ਹੈ।
ਇਹ ਜਿਹੜੀ ਐਸੋਸੀਏਸ਼ਨ ਆ ਸਾਡੀ, ਅਸੀਂ ਸਾਰੇ ਹੀ ਜਾਣੇ ਜਿੰਨੇ ਵੀ ਬਣਾਈ ਹੈ, ਅਸੀਂ ਜਿਹੜੇ ਉਹ ਪੁਰਾਣੇ ਜਿਹੜੀ ਸਾਡੀ ਅੰਗਰੇਜ਼ਾਂ ਦੀ ਗੁਲਾਮੀ ਜਿਹੜੀ ਆ, ਅਸੀਂ ਉਹਨੂੰ ਦੂਰ ਕਰਕੇ ਇਸ ਐਸੋਸੀਏਸ਼ਨ ਨੂੰ ਬਣਾਉਣ ਦੇ ਪੈਰਲਲ ਖੜਾ ਕੀਤਾ ਕਿ ਤਾਂ ਕਿ ਜਿਹੜਾ ਸਾਡਾ ਮਹਿਕਮੇ 'ਚ ਲੱਗਿਆ ਵੀ ਜਿਹੜਾ ਸਾਨੂੰ ਡਿਊ ਰਿਸਪੈਕਟ ਜਿਹੜੀ ਨਹੀਂ ਸੀ ਮਿਲਦੀ, ਔਰ ਅੱਜ ਵੀ ਉਹ ਰਿਟਾਇਰ ਹੋਣ ਤੋਂ ਬਾਅਦ ਵੀ ਉਹੀ ਚੀਜ਼ ਸਾਡੇ ਸਾਹਮਣੇ ਆਈ ਜਾ ਰਹੀ ਹੈ। ਅਸੀਂ ਇਸ ਚੀਜ਼ ਨੂੰ ਦੂਰ ਕਰਨ ਵਾਸਤੇ ਸਾਰੇ ਜਿਹੜੇ ਆ ਇੱਕ ਨਵੀਂ ਐਸੋਸੀਏਸ਼ਨ ਦਾ ਜਿਹੜਾ ਗਠਨ ਕੀਤਾ ਵਾ, ਔਰ ਅਸੀਂ ਬਕਾਇਦਾ ਇਹਨਾਂ ਨੂੰ ਜਿਹੜੀਆਂ ਵੋਟਾਂ ਜਿਹੜੀਆਂ ਪਾਵਾਂਗੇ। ਜੇ ਵੋਟਾਂ ਪਾਉਣ ਦੇ ਬਾਅਦ ਸਾਡਾ ਕੈਂਡੀਡੇਟ ਅੱਗੇ ਆਉਂਦਾ ਤੇ ਅਸੀਂ ਪ੍ਰਧਾਨਗੀ ਜਿਹੜਾ ਸਾਡਾ ਕੈਂਡੀਡੇਟ ਕਰੇਗਾ। ਇਹਦੇ ਵਿੱਚ ਅਸੀਂ ਇਹ ਨਹੀਂ ਕਿ ਪੁਲਿਸ ਦੀ ਮਦਦ ਕਰਾਂਗੇ, ਪਬਲਿਕ ਵਾਲੇ ਵੀ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ, ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਤੇ ਸਾਡੀ ਐਸੋਸੀਏਸ਼ਨ ਆਏਗਾ, ਅਸੀਂ ਵੱਧ ਚੜ੍ਹ ਕੇ ਉਹਦੇ ਨਾਲ ਖਲੋਵਾਂਗੇ ਔਰ ਹਰ ਇੱਕ ਦਾ ਭਲਾ ਕਰਾਂਗੇ।